ਅੰਜੀ ਭਜੀ ਕੀ ਨਾਮ ਆਪਣਾ 72 ਸਿੰਘ ਜੀ ਕੀ ਗੱਲ ਹੋ ਗਈ ਤੁਹਾਡੇ ਭਰਾ ਦਾ ਇਦਾਂ ਕਤਰ ਹੋ ਗਿਆ ਕੀ ਕਰ ਰਹੇ ਹਾਂ ਸਾਈ ਇਹ ਪਤਾ ਨਹੀਂ ਲੱਗਾ ਕੀ ਕੰਮ ਬਣਿਆ ਇਹ ਕੀ ਚੱਕਰ ਬਣਿਆ ਮਾਰ ਕੇ ਪੰਪ ਮੋਟਰ ਚ ਪਾਣੀ ਮਕੈਨ ਲੱਗਣ ਦੇ ਪਾਣੀ ਲਾਈਟ ਆਉਂਦੀ ਸਵੇਰੇ ਸੋਤੇ ਮੋਟਰ ਚ ਚਲਾਉਣ ਗਿਆ ਸਵੇਰੇ ਦੇ ਉਹ ਆ ਜਾਂਦਾ ਸੀਗਾ ਵਾਪਸ ਕੀ ਕਰੇ ਤੇ ਭਾਬੀ ਕਹਿੰਦੇ ਨੇ ਆਇਆ ਨਹੀਂ ਤੁਸੀਂ ਦੱਸੋ ਕਿ ਦਾ ਗਿਆ ਵਾ ਗਿਆ ਨਹੀਂ ਤੇ ਉਹਦਾ ਫੋਨ ਨਹੀਂ ਲੱਗਣ ਦੇਆ ਕਿੰਨੇ ਕਹੇ ਦਾ ਵਾਕਿਆ ਜਿਹੜਾ ਸਵੇਰੇ ਗਿਆ ਸਵੇਰੇ ਕੋ 3:30 ਵਜੇ ਕਰੋਗੇ ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਵੀ ਇਦਾਂ ਕਰਕੇ ਕਰਨੋ ਕੋਈ 6:30 5:6 ਵਜੇ ਗਿਆ ਮੇਰੇ ਬਾਪ ਮੋਟਰ ਤੇ ਮਗਰ ਗਿਆ ਤੁਸੀਂ ਆਪ ਦੱਸਿਆ ਕਿ ਤੁਸੀਂ ਆਪੇ ਗਏ ਸੀ ਕਿਸੇ ਨੇ ਦੱਸਿਆ ਨਹੀਂ ਮੈਨੂੰ ਭਾਬੀ ਕਹਿੰਦੇ ਨਾ ਵੀ ਉਹਦਾ ਫੋਨ ਲੱਗਣ ਨਹੀਂ ਦੇਆ ਕਿ ਅੱਗੇ ਵੀ ਆ ਜਾਂਦਾ ਤੇ ਫੋਨ ਨਹੀਂ ਲੱਗਣ ਦੇਆ ਉਹ ਨੂੰ ਮੈਂ ਗਿਆ ਉੱਥੇ ਜਾ ਕੇ ਮੋਟਰ ਦੇ ਕੇ ਕਿਹਾ ਤੇ ਡੈਡ ਬੋਡੀ ਪਈ ਭਾਜੀ ਕੋਈ ਪੁਰਾਣੀ ਦੁਸ਼ਮਨੀ ਆਪਣੀ ਰੰਜਿਸ਼ ਬਾਜੀ ਕੋਈ ਜਾਂ ਮੈਂ ਰੰਜਿਸ਼ ਬਾਜੀ ਤੇ ਕਿ ਨਾ ਨਹੀਂ ਕੋਈ ਨਹੀਂ ਤੇ ਕੀ ਕੰਮ ਹੈ ਕਤਲ ਦਾ ਕੰਮ ਕੀ ਬਣਾਇਆ ਪਤਾ ਨਹੀਂ ਜੀ ਹੁਣ ਇਹ ਤੇ ਕੀ ਮਾਲਕ ਜਾਣਦਾ ਜਾਂ ਜਿਹਦੇ ਨਾਲ ਹੋਇਓ ਜਾਣਦਾ ਜਾਂ ਜਿੰਨਾ ਕੀਤੀ ਹੋ ਉਹਨਾਂ ਨੂੰ ਪਤਾ ਹੋਊਗਾ ਕੀ ਕਰ ਸੀ ਉਤਰਾ ਕੀਤੀ ਪੁਲਿਸ ਨੂੰ ਉਤਰਾ ਕੀਤੀ ਅੱਜ ਸਵੇਰ ਪੁਲਿਸ ਹਾਂਜੀ ਹਾਂਜੀ ਪੁਲਿਸ ਆਜੀ ਹੋਰ ਉਸੇ ਟਾਈਮ ਹੀ ਥੋੜੀ ਜਿਹਾ ਬਾਅਦ ਆ ਗਏ ਪੁਲਿਸ ਵਾਲੇ ਇਧਰ ਡੈੱਡ ਬੋਡੀ ਜਿਹੜੀ ਪੋਸਟ ਡੈੱਡ ਬੋਡੀ ਪੋਸਟ ਮੜਵਾਤੀ ਲੱਗੇ ਅੱਜ ਕੀ ਕੰਮ ਕਰਦੇ ਸੀ ਜਿਹਨਾਂ ਦੀ ਡੈਥ ਹੋਈ ਖੇਤੀਬਾੜੀ ਦਾ ਕੰਮ ਕਰਦੇ ਸੀ ਠੀਕ ਹਾਂ ਕਿੰਨੇ ਬੱਚੇ ਕਿੰਨੇ ਨਾਲ ਇੱਕੋ ਬੇਟਾ ਇਹ ਬੇਟੀ ਉਹ ਪਿਛੇ ਡੈਥ ਹੋ ਗਈ ਦੋ ਤਿੰਨ ਸਾਲ ਪਹਿਲੋਂ ਠੀਕ ਹਾਂਜੀ ਕਿੰਨੀ ਉਮਰ ਕਿੰਨੀ ਹੈ ਉਹਨਾਂ ਦੀ ਉਹਨਾਂ ਦੀ ਹੈਗੀ ਜੀ 45 40 40 ਇਹਦੇ ਲੱਗੇ ਬੰਦੇ ਜੀ ਨਾਮ ਕੀ ਸੁਣਾ ਸੁਖਦੇਵ ਸਿੰਘ ਸੁਖਦੇਵ ਸਿੰਘ ਓਕੇ ਹਾਂਜੀ ਭਾਜੀ ਕੀ ਨਾਮ ਆਪਣਾ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਮਨਦੀਪ ਸਿੰਘ ਜੀ ਕਿਹੜਾ ਪਿੰਡ ਦਾ ਸਰ ਪਿੰਡ ਉਹ ਹੀ ਇੱਥੇ ਰਿਹਾ ਕੋਟੀ ਹੈ ਜੀ ਤੇ ਕੀ ਕਰਨ ਹੋਈ ਜਿਹੜਾ ਕਤਲ ਹੋਇਆ ਕਿਸ ਕਾਰਨ ਹੋਇਆ ਕਾਰਨਾਂ ਦਾ ਨਹੀਂ ਕੋਈ ਪਤਾ ਲੱਗਾ ਜੀ ਸਵੇਰੇ ਉਹ ਘਰੋਂ ਉੱਠਿਆ ਵਾ ਤੇ ਮੋਟਰ ਤੇ ਗਿਆ ਸੀ ਆਪਣੀ ਤੇ ਜੀ ਫਿਰ ਸਾਢੇ 3 ਵਜੇ ਕੋਈ ਘਰੋਂ ਨਿਕਲਿਆ ਵਾ ਜੀ 6 ਵਜੇ ਤੱਕ ਘਰ ਵਾਪਸ ਨਹੀਂ ਆਇਆ ਕਰਦੇ ਆ ਰਹੇ ਪਰ ਜਦੋਂ ਪਾਲ ਸ਼ੁਰੂ ਕੀਤੀ ਵੀ ਕੀ ਗੱਲ ਵਾਪਸ ਨਹੀਂ ਆਇਆ ਜਦੋਂ ਮੋਟਰ ਤੱਕ ਵੇਖਿਆ ਉਹਨੇ ਜਾਂ ਇਦੋਂ ਉੱਤਰ ਵੇਖਿਆ ਉੱਥੇ ਫਿਰ ਇਹਦੀ ਡੈੱਡ ਬਾਡੀ ਜਿਹੜੀ ਮੋਟਰ ਤੋਂ ਇਹਨਾਂ ਨੂੰ ਬਰਾਮਦ ਹੋਈ ਮੋਟਰ ਤੋਂ ਹਾਂਜੀ ਕੀ ਕੋਈ ਤੇਜ਼ ਹਿਰਾਣਾ ਕੀਤਾ ਕਿ ਨਹੀਂ ਜਾਂ ਕੀ ਕਰੀ ਉਹਦੇ ਬਾਰੇ ਕੁਝ ਪੁਖਤਾ ਨਹੀਂ ਕਹਿ ਸਕਦੇ ਕਿਉਂਕਿ ਉਹ ਚਿਹਰਾ ਕਾਫੀ ਖਰਾਬ ਹੋ ਗਿਆ ਵਾ ਉੱਥੇ ਨੇੜੇ ਇੱਕ ਸਾਡੇ ਸਾਡੋ ਰੋੜਾ ਵੀ ਹੈਗਾ ਵਾ ਇਹ ਵੀ ਸਾਨੂੰ ਲੱਗਦਾ ਵੀ ਸ਼ਾਇਦ ਕੁੱਤਿਆਂ ਗੱਤਾਂ ਨੇ ਵੀ ਕੁਝ ਖਰਾਬ ਕੀਤਾ ਚਿਹਰਾ ਉਹਦਾ ਤੇ ਜਿਹੜਾ ਉਹਦਾ ਕਤਲ ਆਉ ਤੇ ਇਹ ਦਾ ਰੱਤ ਹਾਰਾ ਨਾਲ ਜਾਂ ਕੋਈ ਗੰਦੇ ਨਾਲ ਹੋਇਆ ਉਹ ਕੋਈ ਪੱਕਾ ਨਹੀਂ ਸਾਨੂੰ ਅਜੇ ਆਪ ਨੂੰ ਵੀ ਸਾਨੂੰ ਸਰਸ਼ ਨਹੀਂਗਾ ਕਨਫਰਮ ਨਹੀਂਗਾ ਹਾਂਜੀ ਕੀ ਮੈ ਲੋ ਮੈਸੇਜ ਦੇਣਾ ਚਾਹੂਗਾ ਤੁਸੀਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਅਸੀਂ ਦਰਜ ਕਰਵਾਤੀ ਸੀਗੀ ਉਹ ਮੌਕੇ ਤੇ ਆਗੇ ਤਫਤੀਸ਼ ਕੀਤੀ ਉਹਨਾਂ ਨੇ ਅਗਲੀ ਕਾਰਵਾਈ ਉਹਨਾਂ ਨੇ ਸ਼ੁਰੂ ਕੀਤੀ ਹੈ ਕਿੰਦਰ ਜਲਦੀ ਕੋਈ ਨਿਰਣਾ ਜਿਹੜਾ ਹੋਈ ਲਿਆਵਾਂਗੇ ਸਾਹਮਣੇ ਇਹਦਾ ਕੀ ਕਰਦੇ ਆ ਹਾਂ ਭਾਈ ਤੁਸੀਂ ਜਦੋਂ Laash ਦੇਖੀ ਹੈ ਕੀ ਹਾਲਤ ਸੀ Laash ਦੀ ਭਾਈ Laash ਦੀ ਹਾਲਤ ਤਾਂ ਦੇਖੀ ਨਹੀਂ ਜਾਂਦੀ ਕਿ ਮਨ ਲਗੇ ਉਹਦੀ ਜਿੰਨੀ ਜਿਹੜੀ ਖੋਪੜੀ ਹੈ ਨਾ ਸਾਰੀ ਮਨ ਲਗੇ ਉਹ ਕੁੱਤਿਆਂ ਨੇ ਖਾਧੀ ਅੱਖਾਂ ਤੱਕ ਨਹੀਂ ਹੈਗੀਆਂ ਹੱਡੀਆਂ ਕੱਲੀਆਂ ਰਹਿ ਗਈਆਂ ਇਕੱਲਾ ਕੰਗਾਲ ਆ ਤਾਂ ਹੁਣ ਤਾਂ ਇੱਕ ਉਹਦੀ ਸਾਰੀ ਖੋਪੜੀ ਐ ਸਾਰੀ ਏਦਾਂ ਖਾਧੀ ਪਈ ਹੈ ਅੱਛਾ ਹਾਂਜੀ ਮਨ ਲਗੇ ਪਛਾਣ ਨਹੀਂ ਪਤਾ ਮਨ ਲਗੇ ਦੂਸਰਾ ਸਕਦਾ ਕਿ ਮਨ ਲਗੇ ਉਹ ਹੀ ਆ ਤੇ ਹਾਂ ਕੱਪੜਿਆਂ ਤੋਂ ਪਛਾਣ ਹੋਈ ਆ ਬਾਕੀ ਚਲੋ ਉਦਾਂ ਪਤਾ ਲੱਗ ਜਾਂਦਾ ਮਨ ਲਗੇ ਸਾਡਾ ਬੰਦਾ ਵਾ ਬਾਕੀ ਉਹਦੇ ਬਾਹਾਂ ਤੇ ਵੀ ਇੱਥੇ ਟੱਕ ਲੱਗੇ ਆ ਹਾਂਜੀ ਤੇਜ਼ ਤਰ ਹਥਿਆਰਾਂ ਤੇ ਤੇ ਖੋਪੜੀ ਜਿਹੜੀ ਆ ਉਹ ਤਾਂ ਮਨ ਲਗੇ ਕੱਲੀਆਂ ਹੱਡੀਆਂ ਹੀ ਰਹਿ ਗਈਆਂ ਕਗਾਰ ਹੀ ਰਹਿ ਗਿਆ ਹੋਰ ਕੱਖ ਨਹੀਂ ਹੈਗਾ ਵਿੱਚ ਗੋਲੀ ਗਾਲੀ ਦਾ ਨਿਸ਼ਾਨ ਨਹੀਂ ਉਹ ਜਦੋਂ ਉਹਦੇ ਵਿੱਚ ਕੁਛ ਭਾਜੀ ਰਹਿ ਨਹੀਂ ਗਿਆ ਕੁੱਤੇਆਂ ਨੇ ਮਿਲ ਗਏ ਖੋਪੜੀ ਖਾਦੀ ਏ ਜੀ ਸਾਰੀ ਕਿਉਂਕਿ ਇੱਥੇ ਲੱਗ ਗਈ ਆਪਣੇ ਆ ਕਿਲਾ ਢਵਾ ਸਾਡਾ ਰੋੜਾ ਵਾ ਅੱਛਾ ਤੇ ਤੁਹਾਨੂੰ ਪਤਾ ਵਾ ਕਿ ਜਦੋਂ ਕੁੱਤੇਆਂ ਨੂੰ ਸਮੈਲ ਆਉਂਦੀ ਖੂਨ ਦੀ ਉਹ ਆ ਆ ਭਜੇ ਹੁੰਦੇ ਆ ਹੂੰ ਹੂੰ ਕਿਨੇ ਤੇ ਉਹ ਉਹਨਾਂ ਨੇ ਹਰਮਲ ਕੀ ਜਿਹੜੀ ਉਹਦੀ ਸਾਰੀ ਮਲੇ ਖੋਪੜੀ ਖਾਲੀ ਤੇ ਮਿਲ ਗਏ ਬਹੁਤ ਬੁਰੀ ਤਰ੍ਹਾਂ ਮਿਲ ਗਏ ਹਾਲਾਤ ਵਿੱਚ ਜਦੋਂ ਇੱਥੋਂ ਖੜਿਆ ਉਹਨੂੰ ਇੱਥੇ ਤੁਸੀਂ ਆਏ ਜਦੋਂ ਮੌਕੇ ਤੇ ਇੱਥੇ ਦੇਖੀ ਆ ਗਿਲਾਸ਼ ਨਹੀਂ ਮੈਂ ਨਾ ਜਸਟ ਘਰੇ ਗਿਆ ਹਾਂ ਅੱਛਾ ਜੀ ਘਰੇ ਪਹ ਲੱਗਾ ਇੱਥੋਂ ਮਿਲ ਗਏ ਤਾਇਆ ਜੀ ਤੇ ਆਪਣਾ ਉਹਨਾਂ ਦਾ ਬ੍ਰਦਰ ਬਜੇਤਰ ਸਿੰਘ ਇੱਥੋਂ ਲੈ ਗਏ ਹੀ ਘਰੇ ਤੇ ਘਰੇ ਜਾ ਕੇ ਇੰਝ ਜਦੋਂ ਦੇਖਿਆ ਤੇ লাশ ਦੇਖਣਯੋਗ ਨਹੀਂ ਹੈ ਮ੍ਰਿਤਕ ਦਾ ਨਾਂ ਕੀ ਇਹ ਆਪਣਾ ਸੁਭਦੇਵ ਸਿੰਘ ਲਾਡੀ ਲਾਡੀ ਕਿਨੇ ਦਾ ਆਇਆ ਇਹ ਦੋ ਬ੍ਰਦਰ ਹੈ ਜੀ ਪੁਲਿਸ ਪਰਸਨ ਨੇ ਹਾਂਜੀ ਇਸ ਵੇਲੇ ਮੁਲਾਜ਼ਮ ਆਏ ਉਹਨਾਂ ਨੇ ਆਪਣਾ ਮਨ ਲਗਿਆ ਚਲੋ ਇੱਥੇ ਵੀ ਆਣ ਕੇ ਉਹਨਾਂ ਨੇ ਜੋ ਵੀ ਇੱਥੋਂ ਉਹਨਾਂ ਨੇ ਕੋਈ ਪ੍ਰੂਫ ਲੈਣੇ ਜਾਂ ਕੁਝ ਨਿੱਕੀਆਂ ਮੋਟੀਆਂ ਚੀਜ਼ਾਂ ਉਹਨਾਂ ਵੀ ਚਲੋ ਇੱਥੋਂ ਲਈਆਂ ਆਣ ਕੇ ਤੇ ਚਲੋ ਘਰੇ ਵੀ ਗਏ ਆ ਘਰੇ ਵੀ ਉਹਨਾਂ ਸਾਰਾ ਮਨ ਲਗ ਕੇ ਆਪਣਾ ਭਾਬੀ ਜੀ ਦੀ ਵੀ ਉਹਨਾਂ ਨੇ ਮਨ ਲਗ ਕੇ ਜੋ ਵੀ ਆ ਮਨ ਲਗ ਕੇ ਉਹਨਾਂ ਨਾਲ ਹੋਇਆ ਜਾਂ ਫੋਨ ਤੇ ਸੱਧਿਆ ਕੁਝ ਵੀ ਆ ਉਹਨਾਂ ਸਾਰਾ ਕੁਝ ਲਿਖਿਆ ਹਾਂਜੀ ਪੁਸ਼ਕਿਸ਼ ਕੀਤੀ ਇਨਵੈਸਟੀਗੇਸ਼ਨ ਹੋ ਰਹੀ ਆ ਤੇ ਚਲੋ ਬਾਕੀ ਸਾਨੂੰ ਆਸ ਆ ਪੁਲਿਸ ਪ੍ਰਸ਼ਾਸਨ ਦੇ ਕੇ ਜਲਦੀ ਮਨ ਲਗੇ ਇਸ ਚੀਜ਼ ਦਾ ਪਤਾ ਲੱਗੇ ਠੀਕ ਹੈ ਹਾਂਜੀ ਠੀਕ ਹਾਂਜੀ ਸਰ ਜਿਹੜਾ ਧੀਰੇਪੁਰ ਅੱਜ ਕਤਲ ਹੋਇਆ ਕੀ ਕਾਰਨ ਹੈਗਾ ਇਹ ਕੀ ਰਿਪੋਰਟ ਮਰਡਰ ਹੋਇਆ ਸਖਦੀਪ ਸਿੰਘ ਜਿਹੜੀ SLAडी ਸਨੋਂ ਤੋਂ ਮੂਰਤਾ ਸਿੰਘ ਵਾਸੀ ਕੀ ਰਿਪੋਰਟ ਦਾ 47 ਸਾਲੇ ਦੀ ਏਜ ਹੈ ਇਹ ਸਵੇਰੇ 1:30 ਵਜੇ ਉੱਠ ਕੇ ਘਰੋਂ ਆਪਣੀ ਵੋਟ ਤੇ ਗਿਆ ਇਹ ਇਹ ਜਿੰਦਗੀ ਕੋਈ ਦਸ਼ਮੇ ਜਾਂ ਅੰਦਜੀ ਹੈ ਕੋਈ ਬਸ ਜਲਦੀ ਤੁਹਾਨੂੰ ਸਾਰਾ ਕਲੀਅਰ ਕਰਾਂਗੇ ਕਿ ਉਹ ਕਨਫਰਮੇਸ਼ਨ ਦਾ ਪਹਕੇ ਇਹਲਾ ਠੀਕ ਨਹੀਂ ਹੋਇਆ ਕੋਈ ਹਥਿਆਰਦਾਰ ਵੀ ਬਰਾਮਦ ਹੋਇਆ ਨਹੀਂ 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 ਕੋਈ ਨਹੀਂ ਆਇਆ ਓਨਲੀ ਕੇਜ ਤਰ੍ਹਾਂ ਹਥਿਆਰ ਨਾਲ ਹੀ ਮੜਕੇ ਆ ਤੇ ਜਿਹੜੀ ਡੈੱਡ ਬੋਡੀ ਕਿੱਥੋਂ ਬਰਾਮਦ ਹੋਈ ਜੀ ਨਹੀਂ ਉਹਨਾਂ ਦੇ ਮੋਟਰ ਤੋਂ ਮੋਟਰ ਤੋਂ ਬਰਾਮਦ ਹੋਈ ਕਿੰਨੇ ਕਵਜ ਦਾ ਟਾਈਮ ਸੀ ਜੀ ਕੋਈ ਦੱਸਿਆ ਉਹਨਾਂ ਨੇ ਸਾਢੇ 9 ਵਜੇ ਗਿਆ ਉਸ ਤੋਂ ਬਾਅਦ ਹੀ ਆ ਮੜਕੇ ਵੀ ਸਵੇਰੇ ਉਹਨਾਂ ਦਾ ਉਹਦਾ ਬ੍ਰਦਰ ਜਿਹੜਾ ਦੂਸਰਾ ਬਜੇਤਰ ਸਿੰਘ ਸੀ ਉਹ ਜਦੋਂ ਗਿਆ ਮੋਟਰ ਤੇ ਤਾਂ ਹੀ ਪਤਾ ਲੱਗਿਆ ਤੇ ਹੁਣ ਕੀ ਕਾਰਵਾਈ ਕੀਤੀ ਹੁਣ ਬਸ ਮੁਕਦਮਾ ਸ਼ਟ ਕਰਕੇ ਤਪਤੀ ਚੱਲ ਰਹੀ ਹੈ ਜਲਦੀ ਸਾਰੇ ਦੋਸ਼ੀ ਜਿਹੜੇ ਹੋ ਫੜ ਲੈਂਦੇ ਨੇ ਫਿਰ ਨਾਲ ਅਣਪਛਾਤੇਆਂ ਦੇ ਖਿਲਾਫ ਹੋਇਆ ਪਰਚਾ ਨਹੀਂ ਉਹ ਟੀਸ਼ ਦਾ ਪਾਰਟ ਹੈ ਸਰਕਾਰ ਦਾ ਅਸਲੀ ਚੱਲ ਰਿਹਾ ਹੈ